ਦਰਸ਼ਕੋ, ਤੁਸੀਂ ਜੁੜ ਚੁੱਕੇ ਹੋ Kattu Virasat Channel ਨਾਲ। ਇਸ ਚੈਨਲ ਉੱਤੇ ਅਸੀਂ ਵਾਹੀਆ ਨਾ ਤੇਈਆ, ਥੇਈਏ ਥਈਆ ਲੜੀ ਅਧੀਨ ਵੱਖ-ਵੱਖ ਥੇਹਾਂ ਦੀਆਂ ਜੋ ਵੀਡੀਓ ਬਣਾ ਕੇ ਪਾ ਰਹੇ ਹਾਂ, ਉਸ ਤਹਿਤ ਅਸੀਂ ਪਿੰਡ ਸੇਖਾ, ਜ਼ਿਲ੍ਹਾ ਬਰਨਾਲਾ ਤੋਂ ਪੂਰਬ ਵਾਲੀ ਦਿਸ਼ਾ ਵੱਲ ਲਗਭਗ 3.5 ਕਿਲੋਮੀਟਰ ਤੇ ਇਸੇ ਤਰ੍ਹਾਂ ਪਿੰਡ ਰੰਗੀਆਂ, ਜਿਹੜਾ ਕਿ ਸੰਗਰੂਰ ਜ਼ਿਲ੍ਹੇ ਵਿੱਚ ਪੈਂਦਾ ਹੈ, ਉਹਦੇ ਦੋਹਾਂ ਪਿੰਡਾਂ ਦੇ ਵਿਚਕਾਰ ਖੇਤਾਂ ਵਿੱਚ ਖੜ੍ਹੇ ਹਾਂ। ਇਸ ਥਾਂ ਦੇ ਉੱਤੇ ਵੀ ਕਿਸੇ ਵਕਤ ਬਹੁਤ ਵੱਡਾ ਥੇਹ ਸੀਗਾ ਤੇ ਜਿਵੇਂ ਸਾਨੂੰ ਇੱਕ ਬਜ਼ੁਰਗ ਨੇ ਕੁਝ ਹੀ ਸਮਾਂ ਪਹਿਲਾਂ ਜਾਣਕਾਰੀ ਦਿੱਤੀ ਹੈ ਕਿ ਇਹ ਲਗਭਗ 2.5 ਏਕੜ ਦੇ ਵਿੱਚ ਥੇਹ ਸੀ ਤੇ ਇਸ ਥੇਹ ਦੀਆਂ ਜਿਹੜੀਆਂ ਨਿਸ਼ਾਨੀਆਂ ਨੇ, ਉਹ ਤੁਸੀਂ ਦੇਖ ਰਹੇ ਹੋ ਕਿ ਆਹ ਜਿਹੜਾ ਸਾਹਮਣੇ ਰਸਤਾ ਹੈ, ਇਹ ਪੱਛਮ ਵਾਲੀ ਸਾਈਡ ਤੋਂ ਆ ਰਿਹਾ ਹੈ ਤੇ ਇਸ ਕੱਚੀ ਪਹੀ ਦੇ ਵਿੱਚ ਤੁਸੀਂ ਆਹ ਠੀਕਰੀਆਂ, ਰੋੜੀਆਂ ਤੇ ਆਹ ਵੱਡੇ ਠੀਕਰੇ ਵੀ ਪਏ ਦੇਖ ਸਕਦੇ ਹੋ। ਇਸ ਤਰ੍ਹਾਂ ਇਹ ਜਿਹੜਾ ਥਾਂ ਹੈਗਾ, ਇਹ ਆਲੇ ਦੁਆਲੇ ਦੇ ਖੇਤਾਂ ਨਾਲੋਂ ਇਹ ਅੱਜ ਵੀ 2025 ਦੇ ਵਿੱਚ ਬਹੁਤ ਉੱਚਾ ਥਾਂ ਹੈਗਾ, ਕਿਉਂਕਿ ਜਿਹੜੇ ਥੇਹ ਨੇ ਉਹ ਆਪਦੇ ਇਸ ਜਾਂਚ ਅਧੀਨ ਗੱਲ ਧਿਆਨ ਗੋਚਰੇ ਕੀਤੀ ਹੈ ਕਿ ਸਾਰੇ ਥੇਹ ਉੱਚੇ ਥਾਵਾਂ ਤੇ ਬਣੇ ਹੋਏ ਨੇ ਤੇ ਉਹਨਾਂ ਥੇਹਾਂ ਚੋਂ ਬਹੁਤਿਆਂ ਵਿੱਚ ਖੂਹ ਨੇ ਤੇ ਜਿਹੜੇ ਕਿਸੇ ਥੇਹ ਵਿੱਚ ਖੂਹ ਨਹੀਂ ਹੈਗਾ ਤਾਂ ਉਹਦੇ ਆਲੇ ਦੁਆਲੇ ਪਾਣੀ ਦੇ ਛੱਪੜ, ਭਾਵ ਕਿ ਉਹਨਾਂ ਛੱਪੜਾਂ ਤੋਂ ਹੀ ਜਿਹੜੇ ਲੋਕ ਸੀ ਉਸ ਵਕਤ ਦੇ, ਜਿਹੜੇ ਕਿ ਇੱਥੇ ਕਰੀਬ 450 ਸਾਲ ਪਹਿਲਾਂ ਰਹਿੰਦੇ ਸੀ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਜਦੋਂ ਇਸ ਏਰੀਏ ਦੇ ਵਿੱਚ 1665 ਵਿੱਚ ਆਏ ਨੇ, ਤਾਂ ਇਹ ਜਿਹੜੇ ਥੇਹ ਤਲੋਕਾ ਜਵੰਦਾ ਨਾਂ ਦਾ ਜਿਹੜਾ ਸਰਦਾਰ ਸੀਗਾ, 22 ਪਿੰਡਾਂ ਦਾ ਸਰਦਾਰ ਸੀ, ਉਹਦੀ ਇਹ ਅਧੀਨਗੀ ਥੱਲੇ ਸੀ। ਤੇ ਉਹ ਮਾਧੋ ਦਾਸ ਬੈਰਾਗੀ ਨੇ ਗੁਰੂ ਤੇਗ ਬਹਾਦਰ ਸਾਹਿਬ ਨਾਲ ਤਲੋਕੇ ਦੀ ਮੁਲਾਕਾਤ ਨਹੀਂ ਸੀ ਹੋਣ ਦਿੱਤੀ। ਤੇ ਇਸ ਕਰਕੇ 22 ਪਿੰਡਾਂ ਦਾ ਜਿਹੜਾ ਥੇਹ ਹੋਇਆਂ ਦਾ ਇਹ ਇਤਿਹਾਸ ਹੈ, ਨਿਸ਼ਾਨੀਆਂ ਨੇ, ਉਹ ਅਸੀਂ ਤੁਹਾਡੇ ਧਿਆਨ ਗੋਚਰੇ ਕਰਨ ਦਾ ਇਹ ਛੋਟਾ ਜਿਹਾ ਯਤਨ ਹੈ, ਕਿਉਂਕਿ ਇਹਨਾਂ ਥੇਹਾਂ ਨਾਲ ਜੇ ਅਸੀਂ ਇਹਨਾਂ ਜਾਂ ਜ਼ਮੀਨ ਨਾਲ ਜਾਂ ਖੇਤਾਂ ਨਾਲ, ਜਿਹੜੇ ਕਿ ਅੱਜ ਦੇ ਸਮੇਂ ਅਨੁਸਾਰ ਉਹ ਖੇਤ ਨੇ, ਜਿਹੜੇ ਕਿਸੇ ਟਾਈਮ ਇੱਥੇ ਛੋਟੇ-ਛੋਟੇ ਪਿੰਡ ਹੁੰਦੇ ਸੀ, ਉਹ ਪਿੰਡਾਂ ਦੇ ਲੋਕਾਂ ਦਾ ਜੀਵਨ ਬੜਾ ਹੀ ਸਾਦਾ ਸੀ ਤੇ ਉਹ ਸਾਦਾ ਜੀਵਨ ਹੋਣ ਕਰਕੇ ਉਹਨਾਂ ਦੇ ਜਿਹੜੇ ਮਿੱਟੀ ਦੇ ਭਾਂਡੇ ਵਗੈਰਾ ਵਰਤਦੇ ਸੀ ਤੇ ਲਗਭਗ ਜਿਹੜੇ ਘਰ ਸੀ ਉਹ ਕੱਚੇ ਹੀ ਹੁੰਦੇ ਸੀ ਜਾਂ ਕਿਤੇ-ਕਿਤੇ ਵੀ ਛੋਟੀਆਂ ਇੱਟਾਂ ਮਿਲਦੀਆਂ ਨੇਗੀਆਂ ਤੇ ਗੋਲੀਆਂ ਮਿੱਟੀ ਦੀਆਂ, ਠੂਠੀਆਂ, ਕੁੱਜੇ, ਤੌੜੇ, ਇਸ ਤਰ੍ਹਾਂ ਦਾ ਇਹ ਜਿਹੜਾ ਛੋਟਾ ਛੋਟਾ ਸਮਾਨ ਸੀ, ਉਹ ਲਗਭਗ ਸਾਰੇ ਥੇਹਾਂ ਦੇ ਉੱਤੇ ਉਹ ਬਿਲਕੁਲ ਨਿਸ਼ਾਨੀਆਂ ਨੇ ਜਿਹੜੀਆਂ ਕਿ ਅੱਜ ਅਸੀਂ 2025 ਦੇ ਵਿੱਚ ਵੀ ਉਹਨਾਂ ਨੂੰ ਧਿਆਨ ਗੋਚਰੇ ਕਰ ਰਹੇ ਹਾਂ, ਕਿਉਂਕਿ ਜਿਹੜਾ ਹਿਸਟਰੀ ਜਾਂ ਇਤਿਹਾਸ ਹੈ, ਉਹਦੀਆਂ ਸਾਨੂੰ ਜ਼ਰੂਰ ਨਿਸ਼ਾਨੀਆਂ ਜੇ ਕਿਤੋਂ ਹੋਣਗੀਆਂ ਤਾਂ ਅਸੀਂ ਉਸ ਗੱਲ ਬਾਰੇ ਸੱਚ ਜਾਣ ਸਕਾਂਗੇ। ਜਿਵੇਂ ਕਿ ਹੁਣ ਸਾਹਿਲ ਇਹ ਵਾਹੇ ਹੋਏ ਖੇਤ ਨੂੰ ਦਿਖਾ ਰਿਹਾ ਤੇ ਜਿਹਦੇ ਵਿੱਚ ਤੁਸੀਂ ਠੀਕਰੀਆਂ ਦੇ ਛੋਟੇ ਛੋਟੇ ਟੁਕੜੇ ਪਏ ਦੇਖ ਰਹੇ ਹੋ। ਤੇ ਇਵੇਂ ਇਹ ਜਿਹੜਾ ਸਾਡੇ ਪੰਜਾਬ ਦੇ ਵਿੱਚ ਹੋਰ ਵੀ ਬੇਸ਼ੱਕ ਬੜੇ ਸਾਰੇ ਥੇਹ ਨੇ, ਬੜੇ ਮਸ਼ਹੂਰ ਥੇਹ ਨੇ, ਜਿਵੇਂ ਧਲੇਵਾਂ ਪਿੰਡ ਦੇ ਵਿੱਚ ਹੈ ਜਾਂ ਖਮਾਣੋਂ ਦੇ ਲਾਗੇ ਹੈਗਾ ਉੱਚਾ ਪਿੰਡ। ਪਰ ਇਹ ਜਿਹੜੇ ਥੇਹਾਂ ਦੀ ਇਹ ਹਿਸਟਰੀ ਜਾਂ ਇਤਿਹਾਸ ਹੈ, ਇਹ ਵਾਹੀਆ ਨਾ ਤੇਹੀਆ, ਥੇਹੀਆ ਹੀ ਥੇਹੀਆ, ਉਹਦੇ ਤਹਿਤ ਅਸੀਂ ਇਹ ਸਕਰੀਨ ਦੇ ਉੱਤੇ ਜਾਂ ਇਹ ਕੈਮਰੇ ਦੀ ਅੱਖ ਰਾਹੀਂ ਦਰਸ਼ਕਾਂ ਦੇ ਧਿਆਨ ਗੋਚਰੇ ਕਰ ਰਹੇ ਹਾਂ, ਕਿਉਂਕਿ ਜਿਨ੍ਹਾਂ ਵੀ ਪਿੰਡਾਂ ਦੇ ਵਿੱਚ ਜਾਂ ਕਸਬਿਆਂ ਦੇ ਲਾਗੇ ਕੋਈ ਥੇਹ ਨੇ, ਤਾਂ ਉਹ ਜਿਹੜੇ ਲੋਕ ਹੈ, ਜੇ ਅੱਜ ਵੀ ਕੋਈ ਛੋਟੀ ਮੋਟੀ ਨਿਸ਼ਾਨੀ ਮਿਲਦੀ ਹੈ, ਉਹਨਾਂ ਨੂੰ ਸਾਂਭ ਕੇ ਰੱਖਣੀ ਚਾਹੀਦੀ ਹੈ, ਕਿਉਂਕਿ ਜਿਹੜੇ ਬੇਸ਼ੱਕ ਅੱਜ ਕੰਪਿਊਟਰ ਯੁੱਗ ਹੈ ਜਾਂ ਇੰਟਰਨੈਟ ਦਾ ਯੁੱਗ ਹੈ ਤੇ ਛੋਟੇ ਬੱਚੇ ਸਾਰਾ ਦਿਨ ਮੋਬਾਈਲਾਂ ਨਾਲ ਲੱਗੇ ਰਹਿੰਦੇ ਆ, ਤਾਂ ਸਾਡੀ ਇੱਛਾ ਹੈ ਕਿ ਉਹ ਇਸ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਵਸਤਾਂ ਕਿਸੇ ਨੂੰ ਵੀ ਕੋਈ ਮਿਲਦੀ ਹੈ ਤਾਂ ਉਹ ਆਪਣੇ ਕੋਲ ਸਾਂਭ ਕੇ ਰੱਖੇ ਕਿ ਆਉਣ ਵਾਲੀਆਂ ਪਨੀਰੀਆਂ ਜਾਂ ਆਉਣ ਵਾਲੀ ਜਨਰੇਸ਼ਨ ਉਹ ਦਿਖਾ ਸਕੇ ਕਿ ਸਾਡੇ ਜਿਹੜੇ ਵੱਡ ਵਡੇਰੇ ਸੀ, ਉਹ ਇਸ ਤਰ੍ਹਾਂ ਦੀਆਂ ਛੋਟੀਆਂ ਛੋਟੀਆਂ ਚੀਜ਼ਾਂ ਨਾਲ ਆਪਦਾ ਬੜਾ ਖੁਸ਼ਹਾਲ ਜੀਵਨ ਜਿਉਂ ਕੇ ਗਏ ਆ ਲੋਕ। ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਜਿਹੜੇ ਲੋਕ ਆ, ਬੇਸ਼ੱਕ ਉਹਨਾਂ ਕੋਲੇ ਬੜੀਆਂ ਸੁੱਖ ਸਹੂਲਤਾਂ ਨੇ, ਪਰ ਬਹੁਤ ਥੋੜ੍ਹੇ ਮਨੁੱਖ ਆ ਜਿਹੜੇ ਤੁਹਾਨੂੰ ਹੱਸਦੇ ਖੇਡਦੇ ਜਾਂ ਅੱਛੀ ਸਿਹਤ ਵਾਲੇ ਮਿਲਣਗੇ, ਕਿਉਂਕਿ ਜਿਹੜਾ ਜੀਵਨ ਮਨੁੱਖ ਕੁਦਰਤ ਦੇ ਨਾਲ ਜੁੜ ਕੇ ਜਿਉਂਦਾ ਹੈ, ਕੁਦਰਤੀ ਖਾਣੇ ਖਾਂਦਾ ਹੈ ਤੇ ਕੁਦਰਤ ਦੀ ਗੋਦ 'ਚ ਰਹਿੰਦਾ ਹੈ ਤੇ ਕੁਦਰਤ ਦੀਆਂ ਜਿਹੜੀਆਂ ਚੀਜ਼ਾਂ ਨੇ ਉਹਨਾਂ ਨੂੰ ਸਾਂਭਦਾ ਹੈ, ਉਹੀ ਜਿਹੜਾ ਮਨੁੱਖ ਆ ਉਹ ਖੁਸ਼ਹਾਲ ਜੀਵਨ ਜਿਉਂ ਸਕਦਾ ਹੈ। ਤੇ ਇਸ ਤਰ੍ਹਾਂ ਅਸੀਂ ਜਿਹੜੀ ਇਹ ਇੱਕ ਵੀਡੀਓ ਥੇਹ ਦੀ ਤਿਆਰ ਕੀਤੀ ਹੈ ਤੇ ਅਸੀਂ ਆਸ ਕਰਦੇ ਹਾਂ ਕਿ ਤੁਸੀਂ ਸਾਡੇ Kattu Virasat Channel ਨਾਲ ਜੁੜੋ ਤੇ ਇਵੇਂ ਦੀਆਂ ਜਿਹੜੀਆਂ ਵੀਡੀਓ ਅੱਗੇ ਹੋਰ ਅਸੀਂ ਜਿਹੜੇ ਅਗਲੇ ਥੇਹਾਂ ਦੀਆਂ ਬਣਾ ਕੇ ਤੁਹਾਡੇ ਧਿਆਨ ਗੋਚਰੇ ਕਰਾਂਗੇ। ਤੇ ਇੱਕ ਵਾਰ ਅਸੀਂ ਫੇਰ ਤੁਹਾਡਾ ਸ਼ੁਕਰੀਆ ਅਦਾ ਕਰਦੇ ਹਾਂ Kattu Virasat Channel ਦੇ ਨਾਲ ਜੁੜਨ ਦੇ ਲਈ, ਤੇ ਇਸ ਥੇਹ ਦੀ ਜਿਹੜੀ ਵੀਡੀਓ ਹੈ ਤੁਸੀਂ ਇਹਨੂੰ ਵੀ ਲਾਈਕ ਤੇ ਸ਼ੇਅਰ ਕਰੋਗੇ। ਤੁਹਾਡਾ ਧੰਨਵਾਦ।